ਅੱਜ ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਆਪਾਂ ਹੈਗੇ ਸਰਹੰਦ ਤੇ ਜਾ ਰਹੇ ਹਾਂ ਆਪਾਂ ਪਟਿਆਲੇ। ਪਟਿਆਲਾ ਕਾਫੀ ਮਸ਼ਹੂਰ ਹੈ, ਪੰਜਾਬ ਦਾ ਸ਼ਹਿਰ ਆ। ਤੇ ਆ ਸਾਹਮਣੇ ਰੋਡ ਜਿਹੜਾ ਉੱਪਰ ਜਾ ਰਿਹਾ, ਇਹ ਦਿੱਲੀ ਵਾਲਾ ਰੋਡ ਹੈਗਾ। ਤੇ ਪਟਿਆਲੇ ਆਪਾਂ ਜਾਣਾ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਜੀ। ਪਟਿਆਲ ਪਟਿਆਲੇ ਬਾਰੇ ਹੋਰ ਵੀ ਗੱਲਬਾਤ ਕਰਾਂਗੇ, ਦੇਖਾਂਗੇ ਸ਼ਹਿਰ ਬਹੁਤ ਸੋਹਣਾ ਸ਼ਹਿਰ ਹੈ, ਰਜਵਾੜਿਆਂ ਦਾ ਸ਼ਹਿਰ ਹੈ। ਜੁੜੇ ਰਹੋ ਚੈਨਲ ਦੇ ਨਾਲ, ਵੀਡੀਓ ਪੂਰੀ ਦੇਖਿਓ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਾਹਮਣੇ ਰੋਡ ਪਟਿਆਲੇ ਵਾਲਾ, ਉੱਪਰ ਜਿਹੜਾ ਸਾਈਨ ਬੋਰਡ ਹੈ ਤਕਰੀਬਨ ਹਨੇਰੀ ਨਾਲ ਸਾਰੇ ਟੁੱਟ ਚੁੱਕਿਆ, ਕੋਈ ਖਾਸ ਪੜ੍ਹ ਨਹੀਂ ਹੁੰਦਾ ਕੁਝ ਵੀ। ਆਪਾਂ ਜਾ ਰਹੇ ਸੀ ਪਟਿਆਲੇ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ, ਤੇ ਰਾਸਤੇ ਵਿੱਚ ਆ ਕਾਫੀ ਵਾਰੀ ਦੇਖਿਆ ਸੀ ਸਰਦਾਰ ਜੀ ਗੁੜ ਵਾਲੇ। ਮੈਂ ਅੱਗੇ ਇੱਕ ਵਾਰੀ ਗੁੜ ਲੈ ਕੇ ਵੀ ਗਿਆ ਸੀ ਇਹਨਾਂ ਕੋਲੋਂ, ਚਿਰ ਹੋ ਗਿਆ ਦੇਖ ਕੇ। ਮੈਂ ਕਿਹਾ ਚਲੋ ਦੇਖਦੇ ਅੱਜ ਗੁੜ ਲੈ ਕੇ ਚੱਲਦੇ ਇਹਨਾਂ ਕੋਲੋਂ। ਕਾਫੀ ਵਧੀਆ ਸਾਫ਼ ਸੁਥਰੀ ਚੀਜ਼ ਹੁੰਦੀ ਹੈ ਇਹਨਾਂ ਦੀ। ਤੇ ਗੁੜ ਕਈ ਤਰ੍ਹਾਂ ਦੀਆਂ, ਕਈ ਵੈਰਾਈਟੀਆਂ ਇਹਨਾਂ ਕੋਲ। ਇਹਨਾਂ ਨੇ ਆਪਣਾ ਹੀ ਕਮਾਦ ਲਾਇਆ ਹੁੰਦਾ, ਕਾਫੀ ਸਾਫ਼ ਸੁਥਰਾ ਬਣਾਉਂਦੇ ਆ। ਦੇਖੋ ਵਧੀਆ ਕੰਮਕਾਰ ਖੁੱਲਿਆ ਵਾ ਭਰਾਵਾਂ ਨੇ। ਆ ਦੇਖੋ ਸਿੱਧਾ ਨਮਕ, ਕਾਲਾ ਨਮਕ, ਮਸਾਲੇ ਵਗੈਰਾ, ਹਲਦੀ ਵਗੈਰਾ ਵੀ ਮਿਲਦੀ ਹੈ। ਆ ਦੇਖੋ ਬਹੁਤ ਸਾਫ਼ ਸੁਥਰੇ ਤਰੀਕੇ ਦੇ ਨਾਲ ਇਹ ਗੁੜ ਬਣਾਉਂਦੇ ਆ। ਆ ਲਓ ਜੀ, ਇੱਧਰ ਬਣਦਾ ਗੁੜ, ਦੇਖੋ ਕਾਫੀ ਸਾਫ਼ ਸੁਥਰਾ ਕੰਮ ਹੈ। ਮੱਖੀਆਂ ਮੱਛਰਾਂ ਤੋਂ ਕਾਫੀ ਬਚਾਅ ਆ। ਅਲੱਗ-ਅਲੱਗ ਤਰ੍ਹਾਂ ਦੀਆਂ ਵੈਰਾਈਟੀਆਂ ਭਰਾ ਕੋਲ।
ਇਹਦਾ ਡਰਾਈ ਫਰੂਟ ਵਾਲਾ ਆ ਗਿਆ ਜੀ, ਗਾਜਰ ਵਾਲਾ ਗੁੜ ਆ ਗਿਆ ਜੀ, ਹਲਦੀ ਵਾਲਾ ਗੁੜ ਆ ਗਿਆ ਜੀ, ਇਹ ਇਲਾਇਚੀ ਵਾਲਾ ਗੁੜ ਆ ਗਿਆ ਜੀ।
ਤੇ ਪਹਿਲਾ ਡਰਾਈ ਫਰੂਟ, ਇਹ ਦੂਜਾ ਗਾਜਰ ਵਾਲਾ, ਠੀਕ ਹੈ। ਅੱਛਾ ਜੀ, ਠੀਕ ਹੈ।
ਤੇ ਇਹ ਕੱਪ ਦੇ ਵਿੱਚ ਸਿੰਪਲ ਗੁੜ ਆ ਗਿਆ, ਬਿਲਕੁਲ ਦੇਸੀ ਵਾਲਾ ਗੁੜ।
ਸਿੰਪਲ ਗੁੜ, ਦੇਸੀ ਗੁੜ ਚਾਹ ਵਾਸਤੇ, ਠੀਕ ਹੈ।
ਹਾਂ ਜੀ, ਇਹਦੇ ਚ ਸ਼ੱਕਰ ਆ ਗਈ।
ਹੂੰ ਤੇ ਕਮਾਦ ਵਗੈਰਾ ਆਪਣੇ ਬੀਜਦੇ?
ਕਮਾਲ ਸਾਰਾ ਉਹ ਦੇਖੋ ਜੀ, ਉਹ ਲੱਗਿਆ ਹੋਇਆ।
ਅੱਛਾ, ਕਿੰਨੇ ਦਿਨ ਚੱਲੂ ਹਜੇ?
ਹਲੇ ਮਹੀਨਾ ਵੀਹ ਦਿਨ ਚੱਲ ਸਕਦਾ ਜੀ।
ਅੱਛਾ, ਤੇ ਗੁੜ ਕਿੰਨਾ ਚਿਰ ਤੱਕ ਮਿਲਦਾ ਰਹੂਗਾ?
ਗੁੜ ਬਣੂਗਾ ਜੀ ਬਸ ਜਦ ਤੱਕ ਇਹ ਜੁੜੀ ਜਾਊਗਾ ਆਪਦੇ ਆਪ, ਗਰਮੀ ਆ ਰਹੀ ਹੈ ਨਾ ਹੁਣ ਤੇ ਹਾਂ ਪੰਦਰਾਂ ਵੀਹ ਦਿਨ ਹੋਰ ਬਣ ਜਾਊਗਾ।
ਅੱਛਾ, ਫੇਰ ਖਤਮ ਹੋ ਜਾਣਾ ਨਾ। ਠੀਕ ਹੈ, ਮੇਰੇ ਲਈ ਪਾ ਦਿਓ ਪੰਜਾਹ ਕਿਲੋ।
ਹਾਂਜੀ, ਪਾ ਰਹੇ ਜੀ, ਦੇਖੋ ਤੁਹਾਡਾ
ਓਕੇ, ਆਪਾਂ ਲੈ ਕੇ ਚੱਲੇ ਆ ਚਾਹ ਵਾਸਤੇ ਪੰਜਾਹ ਕਿਲੋ ਗੁੜ। ਕਾਫੀ ਸਾਫ ਸੁਥਰਾ ਚੀਜ਼ਾਂ ਦੇਖੋ, ਵਧੀਆ ਗੁੜ ਹੁੰਦਾ। ਇਹਨਾਂ ਨੇ ਦੱਸਿਆ ਸਾਰਾ, ਕਈ ਇਨਾਮ ਵਗੈਰਾ ਵੀ ਮਿਲੇ ਇਹਨਾਂ ਨੂੰ। ਆ ਦੇਖੋ ਜੀ, ਸਰਦਾਰ ਜੀ ਗੁੜ ਵਾਲੇ, ਅਲੱਗ-ਅਲੱਗ ਅਦਾਰਿਆਂ ਨੇ ਇਹਨਾਂ ਨੂੰ ਸਨਮਾਨਿਤ ਕੀਤਾ। ਆ ਦੇਖੋ ਇਹਨਾਂ ਦੇ ਸਰਟੀਫਿਕੇਟ।
ਚਲੋ ਇਹ ਲੈ ਕੇ ਆ, ਦੇਸੀ ਖੰਡ ਵੀ ਹੈ ਇਹਨਾਂ ਕੋਲ। ਆ ਦੇਖੋ, ਦੇਸੀ ਖੰਡ ਵੀ ਇੱਥੇ ਬਣੀ ਹੋਈ ਹੈ, ਸਰੋਂ ਦਾ ਤੇਲ। ਕਾਫੀ ਵਧੀਆ ਕੰਮ ਹੈ ਯਾਰ, ਜੇ ਕੰਮ ਕਰਨਾ ਹੋਵੇ ਇੱਥੇ ਨਾ ਮਾੜੀ ਜਗ੍ਹਾ ਨਹੀਂ ਹੈਗੀ ਪੰਜਾਬ ਦੇ ਵਿੱਚ, ਜੋ ਮਰਜ਼ੀ ਕਰੋ, ਪਰ ਮਿਹਨਤ ਕਰਨੀ ਪੈਣੀ ਥੋੜ੍ਹੀ ਬਹੁਤ ਤੁਹਾਨੂੰ। ਗਾਜਰਾਂ ਵਾਲਾ ਗੁੜ ਮੈਂ ਟੇਸਟ ਕੀਤਾ, ਬਹੁਤ ਸ਼ਾਨਦਾਰ ਹੈ। ਆਹ ਹਲਦੀ ਵਾਲਾ ਗੁੜ। ਆਹ ਲਓ ਜੀ, ਗੁੜ ਲੱਗਾ ਹੁਣ ਤਿਆਰ, ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ। ਇਹ ਸਿੰਪਲ ਗੁੜ ਹੈ ਜਾਂ ਕੋਈ ਕੁਛ ਪਾਇਆ ਵੀ ਇਹਨਾਂ 'ਚ? ਹੈਲੋ, ਇਹ 'ਚ ਕੁਛ ਪਾਇਆ ਕਿ ਸਿੰਪਲ ਹੈ? ਅੱਛਾ, ਗਾਜਰ ਵਾਲਾ, ਤਾਂ ਹੀ ਲਾਲ ਹੈ ਨਾ। ਦੇਖੋ ਕਿੰਨਾ ਸ਼ਾਨਦਾਰ ਗੁੜ ਹੈ, ਸਫਾਈ ਬਹੁਤ ਹੈ ਇਹਨਾਂ ਦੀ। ਆਪਣਾ ਗੁੜ ਪੈਕ ਹੋ ਚੱਲਿਆ ਬਸ। ਆਹ ਚਿਮਨੀ ਦਾ ਦੇਖੋ ਜੀ, ਜਦੋਂ ਫਲੂਏ ਉੱਡਦੇ ਆ ਨਾ, ਤੇ ਉਹਦੇ ਨਾਲ ਆ ਚਾਲਣੀ ਤੇ ਪੈ ਕੇ ਦੇਖੋ ਕੀ ਬਣ ਗਿਆ, ਸਾਰੀ ਚਾਲਣੀ ਛਲਣੀ ਹੋਈ ਪਈ ਹੈ। ਹਾਂ ਵੀ ਰਸ ਆ ਗਈ, ਲਿਆ ਵੀ। ਲਓ ਜੀ, ਇਹਨਾਂ ਨੇ ਹੁਣ ਸਾਡੇ ਲਈ ਰਸ ਮੰਗਾਈ ਆ ਸਪੈਸ਼ਲ। ਲਓ ਜੀ, ਗੁੜ ਗੱਡੀ 'ਚ ਲੱਦ ਲਿਆ ਹੁਣ ਆਪਾਂ, ਸ਼ੱਕਰ ਲੈ ਲਈ, ਗੁੜ ਲੈ ਲਈ, ਕਈ ਤਾਂ ਕਈ ਭਾਂਤਾਂ ਦਾ ਸੀਗਾ ਇਹਨਾਂ ਦਾ, ਸਾਰਾ ਹੀ ਲੈ ਲਿਆ ਹੁਣ। ਚੱਲਦੇ ਹੁਣ ਪਟਿਆਲੇ ਨੂੰ। ਗੁੜ ਲੈ ਕੇ ਆਪਾਂ ਚੱਲ ਪਏ ਜੀ। ਪਟਿਆਲਾ ਇੱਥੋਂ ਰਹਿ ਗਿਆ ਸਿਰਫ ਚਾਰ ਕਿਲੋਮੀਟਰ ਤੇ ਕਾਫੀ ਸੋਹਣਾ ਸ਼ਹਿਰ ਹੈਗਾ ਪਟਿਆਲਾ। ਇੱਥੇ ਸਭ ਤੋਂ ਮੇਨ ਜਿਹੜੇ ਮੁੱਖ ਆਕਰਸ਼ਣ ਹੈਗੇ ਗੁਰਦੁਆਰਾ ਦੁੱਖ ਨਿਵਾਰਨ ਜੀ, ਸ਼ੀਸ਼ ਮਹਿਲ ਪਟਿਆਲਾ ਬਹੁਤ ਸੋਹਣਾ ਹੈਗਾ, ਤੇ ਕਿਲ੍ਹਾ ਮੁਬਾਰਕ। ਇਹ ਪਟਿਆਲੇ ਵੀ ਕਟਿਆ ਪਟਿਆਲੇ ਵੀ ਕਿਲ੍ਹਾ ਮੁਬਾਰਕ ਹੈਗਾ ਆ, ਤੇ ਇੱਕ ਫਰੀਦਕੋਟ ਵੀ ਹੈਗਾ। ਹੋਰ ਵੀ ਕਈ ਜਗ੍ਹਾ ਸੁਣਿਆ। ਮੋਤੀ ਬਾਗ ਬੈ- ਪੈਲਸ, ਇਹ ਵੀ ਦੇਖਣ ਯੋਗ ਹੈ ਜੀ ਸ਼ਹਿਰ ਸ਼ਹਿਰ ਦੇ ਵਿੱਚ। ਤੇ ਇੱਕ ਹੈਗਾ ਮਾਤਾ ਕ- ਕਾਲੀ ਮਾਤਾ ਦਾ ਮੰਦਿਰ, ਬਹੁਤ ਮਸ਼ਹੂਰ ਹੈ, ਜੋ ਅਕਸਰ ਆਪਾਂ ਚਰਚਾਵਾਂ ਦੇ ਵਿੱਚ ਸੁਣਦੇ ਆਏ ਹਾਂ, ਤੇ ਇਹ ਵੀ ਦੇਖਣ ਯੋਗ ਹੈ। ਲਓ ਜੀ, ਆਪਾਂ ਸ਼ਹਿਰ ਦੇ ਵਿੱਚੋਂ ਵਿੱਚ ਪਹੁੰਚ ਚੁੱਕੇ ਹਾਂ। ਖੁੱਲ੍ਹਾ ਖੁੱਲ੍ਹਾ ਸ਼ਹਿਰ ਹੈ ਇਸ ਪਾਸੇ ਦਾ ਸਾਰਾ ਹੀ, ਤੇ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਨੇੜੇ ਹੀ ਹੈ ਇਸ ਟਾਈਮ। ਇਹ ਗੁਰਦੁਆਰਾ ਗੁਰੂ ਤੇਗ ਬਹਾਦਰ ਜੀ ਦੇ ਚਰਨ ਛੋਹ ਪ੍ਰਾਪਤ ਹੈ। ਆਹ ਲਓ ਜੀ, ਇੱਥੇ ਬਿਲਡਿੰਗ ਲਗਭਗ ਗੁਰਦੁਆਰਾ ਸਾਹਿਬ ਦੀ ਸ਼ੁਰੂ ਹੋ ਚੁੱਕੀ ਹੈ। ਬਹੁਤ ਵੱਡਾ ਸ਼ਹਿਰ ਦੇ ਵਿੱਚੋਂ ਵਿੱਚ ਇਹ ਗੁਰਦੁਆਰਾ ਸਾਹਿਬ ਹੈਗਾ ਤੇ ਬਹੁਤ ਵੱਡੀ ਇਹਦੀ ਪ੍ਰਾਪਰਟੀ ਆ ਇਸ ਗੁਰਦੁਆਰਾ ਸਾਹਿਬ ਦੀ। ਤੁਸੀਂ ਦੇਖ ਹੀ ਸਕਦੇ ਹੋ, ਇੱਥੋਂ ਸ਼ੁਰੂ ਹੋ ਗਿਆ। ਰੋਡ ਸੋਹਣਾ, ਸਿਸਟਮ ਸੋਹਣਾ। ਮੈਂ ਅੱਗੇ ਵੀ ਆ ਚੁੱਕਾ ਇੱਥੇ ਆਪਣੇ ਇੱਕ ਟੂਰ ਦੇ ਵਿੱਚ। ਆਹ ਦੇਖੋ ਜੀ ਗੁਰਦੁਆਰਾ ਸਾਹਿਬ, ਆਹ ਮੇਨ ਗੇਟ ਹੈ ਜੀ ਤੇ ਆਹ ਸਾਹਮਣੇ ਚਾਰੇ ਪਾਸੇ ਰੋਡ ਹੀ ਰੋਡ ਹੈ ਜੀ ਇੱਧਰ, ਇਹ ਮੇਨ ਗੇਟ ਹੈ। ਆਹ ਸਾਹਮਣੇ ਕਾਰ ਪਾਰਕਿੰਗ ਆ, ਸਾਰੇ ਦੇਖ ਲਓ। ਆਹ ਥੱਲੇ ਬੇਸਮੈਂਟ ਦੇ ਵਿੱਚ ਹੈ, ਇੱਧਰ ਦੀ ਐਂਟਰੀ ਤੇ ਦੂਏ ਪਾਸੇ ਦੀ ਬਾਹਰ ਹੋਇਆ ਗੱਡੀਆਂ ਆਉਂਦੀਆਂ। ਗੱਡੀ ਆਪਾਂ ਪਾਰਕ ਲਾ ਲਈ ਹੈ। ਹੁਣ ਗੁਰਦੁਆਰਾ ਸਾਹਿਬ ਵਾਲੀ ਸਾਈਡ ਜਾਂਦੇ ਤੇ ਗੇਟ ਬਹੁਤ ਹੈ। ਆਹ ਸਾਹਮਣੇ ਦੇਖੋ ਪੌੜੀਆਂ ਜਿਹੜੇ ਰੋਡ ਕ੍ਰੋਸ ਕਰਨ ਵਾਸਤੇ। ਵਧੀਆ ਉਪਰਾਲਾ ਕੀਤਾ ਗੁਰਦੁਆਰਾ ਸਾਹਿਬ 'ਚ। Free dispensary, S B I bank, ਆਹ ਸਾਰੇ ਇੱਧਰਲੇ ਪਾਸੇ ਜੋੜੇ ਘਰ, ਪ੍ਰਸ਼ਾਦ ਲੈ ਪ੍ਰਸ਼ਾਦ ਵਾਸਤੇ ਸਾਰਾ ਕੁਛ ਇੱਧਰਲੇ ਪਾਸੇ ਹੀ ਹੈਗਾ। ਦਰਖਤ ਵੀ ਸੋਹਣੇ ਲੱਗੇ ਹੋਏ ਆ ਗੁਰਦੁਆਰਾ ਸਾਹਿਬ ਦੇ ਵਿੱਚ। ਮਿੱਠੀ ਮਿੱਠੀ ਗੁਰਬਾਣੀ ਚੱਲ ਰਹੀ ਹੈ। ਸਾਹਮਣੇ ਨਿਸ਼ਾਨ ਸਾਹਿਬ ਦੇਖੋ ਕਿੰਨਾ ਉੱਚਾ ਝੂਲ ਰਿਹਾ। ਚਾਰੇ ਪਾਸੇ ਦਾ ਦ੍ਰਿਸ਼ ਤੁਹਾਨੂੰ ਮੈਂ ਦਿਖਾ ਰਿਹਾ ਇਸ ਟਾਈਮ। ਗੁਰਸਿੱਖ ਕੈਸੇ ਹੋਵੇ, ਵੀਡੀਓ ਨੂੰ ਤੁਸੀਂ ਨਾ ਰੋਕ ਕੇ ਤੇ ਪੜ੍ਹ ਲਿਓ, ਬਹੁਤ ਸੋਹਣਾ ਲਿਖਿਆ ਹੋਇਆ। ਜੇ ਪੜ੍ਹਾਂਗੇ ਤਾਂ ਵੀਡੀਓ ਲੰਬੀ ਬਹੁਤ ਜ਼ਿਆਦਾ ਹੋ ਜਾਣੀ ਹੈ। ਆਹ ਦੇਖੋ ਇਤਿਹਾਸ ਵੀ ਸੰਖੇਪ ਵਿੱਚ ਲਿਖਿਆ, ਸਾਰਾ ਕੁਛ ਇੱਥੇ ਜੀ ਬਹੁਤ ਸੋਹਣਾ ਇੱਕ ਸਿਸਟਮ ਦੇ ਵਿੱਚ ਰੱਖਿਆ। ਪਰ ਜਿਹੜਾ ਇਤਿਹਾਸ ਲਿਖਿਆ ਨਾ, ਇਹ ਥੋੜ੍ਹਾ ਜਿਹਾ ਨੀਵਾਂ ਕਰਕੇ ਲਿਖਿਆ, ਇਹਦੇ ਪੜ੍ਹਨ 'ਚ ਦਿੱਕਤ ਆ ਰਹੀ ਹੈ। ਕਮੇਟੀ ਨੂੰ ਚਾਹੀਦਾ ਕਿ ਇਹ ਬੋਰਡ ਉੱਚੇ ਕਰਕੇ ਲਾਏ ਜਾਣ। ਆਹ ਦੇਖੋ ਅੱਗੇ ਵੀ ਮੈਂ ਇੱਕ ਵਾਰੀ ਇਹ ਕੰਪਲੇਂਟ ਪਾ ਕੇ ਗਿਆ ਸੀਗਾ ਵੀ ਇਹਨਾਂ ਨੂੰ ਉੱਪਰ ਉੱਚੇ ਕਰਕੇ ਬੋਰਡ ਲੱਗਣ ਤਾਂ ਕਿ ਜਿਹੜੀ ਸੰਗਤ ਦੂਰੋਂ ਨੇੜੇ ਆਉਂਦੀ ਆ ਉਹ ਇਹਨੂੰ ਪੜ੍ਹ ਸਕਣ। ਤੁਸੀਂ ਵੀਡੀਓ ਰੋਕ ਕੇ ਇਹਨੂੰ ਪੜ੍ਹ ਸਕਦੇ ਹੋ। ਆਹ ਦੇਖੋ ਜੀ ਸਾਹਮਣੇ ਦਰਸ਼ਨ ਡਿਉਢੀ, ਦਰਖਤ ਸੋਹਣੇ ਲਾਏ ਆ। ਬਹੁਤ ਪਵਿੱਤਰ ਸਥਾਨ ਹੈ। ਗੁਰੂ ਤੇਗ ਬਹਾਦਰ ਜੀ ਜਦੋਂ ਦਿੱਲੀ ਨੂੰ ਜਾਂਦੇ ਰਾਸਤੇ ਵਿੱਚ ਇੱਥੇ ਹੋ ਕੇ ਗਏ ਸੀਗੇ। ਕਢਾਈ ਦੇਖੋ ਕਿੰਨੀ ਸ਼ਾਨਦਾਰ ਆ ਪੱਥਰ ਦੀ, ਬਹੁਤ ਸੋਹਣੀ ਡਿਜ਼ਾਈਨਿੰਗ ਕੀਤੀ ਹੋਈ ਹੈ। ਸਾਹਮਣੇ ਤਲਾਅ ਹੈਗਾ, ਸਰੋਵਰ। ਆਹ ਦੇਖੋ ਕਢਾਈ ਦੇਖੋ ਕਿੰਨੀ ਸੋਹਣੀ ਹੈ। ਸਾਰੀ ਜਗ੍ਹਾ ਵੀਡੀਓ ਬਣਾਉਣੀ ਅਲਾਓ ਨਹੀਂ ਹੈਗੀ, ਜਿੱਥੇ ਜਿੱਥੇ ਅਲਾਓ ਆ ਅਸੀਂ ਉੱਥੇ ਉੱਥੇ ਬਣਾਈ ਆ। ਦਰਬਾਰ ਸਾਹਿਬ ਦੇ ਅੰਦਰ ਬਿਲਕੁਲ ਵੀ ਅਲਾਓ ਨਹੀਂ ਹੈਗੀ। ਹੁਣ ਇਸ ਟਾਈਮ ਆਪਾਂ ਅੰਦਰ ਮੱਥਾ ਟੇਕ ਲਿਆ, ਕੀਰਤਨ ਸੁਣ ਲਿਆ। ਇਸ ਟਾਈਮ ਆਪਾਂ ਜਾ ਰਹੇ ਹਾਂ ਲੰਗਰ ਹਾਲ ਵਾਲੀ ਸਾਈਡ 'ਤੇ। ਆਹ ਦੇਖੋ ਲੰਗਰ ਵਾਲੀ ਸਾਈਡ ਸਾਰੇ ਗੱਡੀਆਂ ਗੁੱਡੀਆਂ ਲੱਗੀਆਂ ਹੋਈਆਂ। ਆਹ ਸਾਹਮਣੇ ਲੰਗਰ ਹਾਲ ਹੈ। ਇਤਿਹਾਸ ਤੁਸੀਂ ਵੀਡੀਓ ਰੋਕ ਕੇ ਜ਼ਰੂਰ ਚੰਗੀ ਤਰ੍ਹਾਂ ਪੜ੍ਹ ਲਿਓ। ਸਾਹਮਣੇ ਦਰਸ਼ਨੀ ਡਿਉਢੀ ਤੁਹਾਨੂੰ ਸਾਰਾ ਦਿਖਾਲਦਾ ਮੈਂ। ਅਸਲ 'ਚ ਨਾ ਗੁਰਦੁਆਰਾ ਸਾਹਿਬ 'ਚ ਪਿੱਛੇ ਇੱਕ ਕੇਸ ਹੋਇਆ ਸੀ, ਉਸ ਕਰਕੇ ਨਾ ਇਹਨਾਂ ਨੇ ਵੀਡੀਓ ਬਣਾਉਣੀ ਅਲਾਓ ਨਹੀਂ ਕੀਤੀ ਜ਼ਿਆਦਾਤਰ, ਅਤੇ ਜਿੱਥੇ ਜਿੱਥੇ ਕਮੇਟੀ ਨੇ ਅਲਾਓ ਕੀਤਾ ਆਪਾਂ ਉੱਥੇ ਉੱਥੇ ਹੀ ਵੀਡੀਓ ਬਣਾਈ ਆ। ਸਾਹਮਣੇ ਰੋਡ ਦੇਖੋ, ਬਹੁਤ ਸੋਹਣਾ ਬਣਿਆ ਗੁਰਦੁਆਰਾ, ਬਹੁਤ ਸਿਸਟਮ ਦੇ ਵਿੱਚ ਹੈ, ਚਾਰੇ ਪਾਸੇ ਖੁੱਲ੍ਹਾ ਹੀ ਖੁੱਲ੍ਹਾ ਹੈਗਾ। ਆਹ ਦੇਖੋ ਪ੍ਰਾਪਰਟੀ ਬਹੁਤ ਜ਼ਿਆਦਾ ਗੁਰਦੁਆਰਾ ਸਾਹਿਬ ਦੀ ਹੈਗੀ ਹੈ।
ਆ ਸਾਹਮਣੇ ਮੇਨ ਦਰਸ਼ਨ ਡਿਉਢੀ ਦਾ ਫਰੰਟ। ਉੱਪਰ ਕਾਫੀ ਕੁਝ ਬਣਿਆ ਹੋਇਆ, ਮੈਂ ਤੁਹਾਨੂੰ ਦਿਖਾਲਦਾ, ਜੁੜੇ ਰਹੋ ਵੀਡੀਓ ਦੇ ਨਾਲ। ਦਰਸ਼ਨ ਕਰੋ ਜੀ ਤੁਸੀਂ ਗੁਰਦੁਆਰਾ ਸਾਹਿਬ ਦੇ। ਇਹ ਦਰਸ਼ਨੀ ਡਿਉਢੀ ਆ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਜੀ। ਮੈਂ ਤੁਹਾਨੂੰ ਉੱਪਰ ਨਾ ਜਿੱਥੇ ਲਿਫਟ ਲੱਗੀ ਆ ਪੌੜੀਆਂ ਚੱਲ ਕੇ, ਆਹ ਦੇਖੋ ਇੱਧਰਲੇ ਪਾਸੇ ਸੰਗਤ ਦੇ ਆਉਣ ਜਾਣ ਵਾਸਤੇ ਜਦੋਂ ਜ਼ਿਆਦਾ ਰਸ਼ ਹੁੰਦਾ ਨਾ ਤੇ ਰੋਡ ਕ੍ਰੋਸ ਕਰਨਾ ਉੱਦਾਂ ਦਿੱਕਤ ਆਉਂਦੀ, ਤੇ ਇੱਥੋਂ ਫਿਰ ਆਪਾਂ ਰੋਡ ਕ੍ਰੋਸ ਸੰਗਤ ਇੱਧਰ ਦੀ ਕਰਦੀ ਆ। ਦੇਖੋ ਹੁਣ ਉੱਪਰ ਦੇਖੋ, ਜਿੱਦਾਂ ਬੱਦਲ ਸਪੈਸ਼ਲ ਗੁਰਦੁਆਰਾ ਸਾਹਿਬ ਵਾਸਤੇ ਹੀ ਤਿਆਰ ਹੋਏ ਹੋਣ, ਕਿੰਨਾ ਸੋਹਣਾ ਮਨਮੋਹਕ ਦ੍ਰਿਸ਼ ਹੈਗਾ ਇਸ ਟਾਈਮ। ਇਹ ਚੀਜ਼ਾਂ ਤੁਸੀਂ ਉੱਥੋਂ ਨੇੜਿਓਂ ਨਹੀਂ ਦੇਖ ਸਕਦੇ। ਆ ਮੂਹਰੇ ਦਰਸ਼ਨ ਡਿਉਢੀ, ਨਿਸ਼ਾਨ ਸਾਹਿਬ, ਉਸ ਤੋਂ ਬਾਅਦ ਪਿੱਛੇ ਦਰਬਾਰ ਸਾਹਿਬ ਹੈ। ਆ ਇੱਧਰਲੇ ਪਾਸੇ ਗੇਟ ਬਣਿਆ ਹੋਇਆ ਆ। ਜਿਹੜੀ ਸੰਗਤ ਤੇ ਜਦੋਂ ਰਸ਼ ਹੁੰਦਾ ਇਹਦੇ ਉੱਪਰ ਦੀ ਪੌੜੀਆਂ ਚੱਲਣ ਲੱਗ ਪੈਂਦੀ। ਆਪਾਂ ਇੱਕ ਸਾਣੀ ਜਿੱਦਾਂ ਆਪਾਂ ਆਮ ਮੋਲ ਦੇ ਵਿੱਚ ਦੇਖਦੇ ਹਾਂ, ਉਹੀ ਚੀਜ਼ ਹੈਗੀ। ਇੱਕ ਪਾਸੇ ਦੀ ਚੜ੍ਹਦੇ ਤੇ ਦੂਏ ਪਾਸੇ ਦੀ ਸੰਗਤ ਦੇ ਉਤਰਨ ਵਾਸਤੇ ਬਣਿਆ ਹੋਇਆ। ਆਹ ਰੋਡ ਦੇਖੋ ਸ਼ਹਿਰ ਦਾ, ਸਾਹਮਣੇ ਚੌਂਕ ਦੇ ਵਿੱਚ ਹੈ। ਕਈ ਪਾਸਿਓਂ ਰਾਸਤੇ ਹੈਗੇ ਗੁਰਦੁਆਰਾ ਸਾਹਿਬ ਵਾਸਤੇ। ਆਹ ਮੇਨ ਗੇਟ ਬਣਿਆ ਹੋਇਆ। ਇਹ ਗੇਟ ਵੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਹੈ। ਬਹੁਤ ਸੋਹਣਾ ਯਾਦਗਾਰੀ ਗੇਟ। ਇਹ ਮੇਨ ਰੋਡ ਦੇ ਉੱਤੇ ਹੈ। ਇਹ ਕਈ ਪਾਸੇ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਰਾਸਤੇ ਕਈ ਪਾਸੇ, ਕਿਸੇ ਪਾਸੇ ਵੀ ਸੰਗਤ ਆ ਜਾ ਸਕਦੀ। ਬਿਲਕੁਲ ਖੁੱਲ੍ਹੇ ਦਰਬਾਰ ਹੈ ਮਹਾਰਾਜ ਜੀ। ਆਹ ਦੇਖੋ ਪਿੱਛੇ ਬੱਦਲ ਦੇਖੋ ਕਿੰਨੇ ਸੋਹਣੇ ਲੱਗਦੇ ਆ ਇਸ ਟਾਈਮ। ਚਾਰੇ ਪਾਸੇ ਸ਼ਹਿਰ ਦਾ ਵੀ ਦ੍ਰਿਸ਼ ਦਿਖਾਲਦਾ ਤੁਹਾਨੂੰ ਮੈਂ। ਆਹ ਦੇਖੋ ਮੂਹਰੇ ਚੌਂਕ ਹੈ ਇੱਥੇ। ਆਹ ਚੀਜ਼ਾਂ ਸ਼ਾਇਦ ਤੁਸੀਂ ਨਾ ਦੇਖੀਆਂ ਹੋਣ। ਆਹ ਵੀ ਦੇਖੋ ਇੱਧਰਲੇ ਪਾਸੇ।
ਅੱਜ ਆਪਾਂ ਆਏ ਸੀ ਗੁਰਦੁਆਰਾ ਦੁੱਖ ਨਿਵਾਰਨ ਜੀ ਪਟਿਆਲਾ ਤੇ ਦਰਸ਼ਨ ਕੀਤੇ, ਬੜਾ ਮਨ ਨੂੰ ਆਨੰਦ ਆਇਆ, ਬੜੀ ਸ਼ਾਂਤੀ ਮਿਲੀ, ਵਧੀਆ ਲੱਗਾ ਇੱਥੇ ਆਣ ਕੇ। ਦਰਬਾਰ ਸਾਹਿਬ ਦੇ ਅੰਦਰ ਵੀਡੀਓ ਬਣਾਉਣੀ ਅਲਾਉ ਨਹੀਂ ਸੀਗੀ, ਜਿੱਥੇ ਜਿੱਥੇ ਅਲਾਉ ਕੀਤੀ ਉਹਨਾਂ ਨੇ ਆਪਾਂ ਵੀਡੀਓ ਬਣਾਈ ਆ, ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਏ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕਿਸੇ ਹੋਰ ਬਲੌਗ 'ਚ। ਚੰਗਾ ਜੀ, ਸਤਿ ਸ਼੍ਰੀ ਅਕਾਲ।